ਅਜੋਕੇ ਸਮੇਂ ਵਿੱਚ ਜਦੋਂ ਸਾਧੂਆਂ ਸੰਤਾਂ ਦੇ ਜੀਵਨ ਵੇਖਦੇ ਆਂ ਤੇ ਸਭ ਤੋਂ ਸਿਰਮੌਰ ਹਸਤੀ, ਮੁੱਠੀ ਭਰ ਸਿੱਖਾਂ ਦੀ ਜਦੋਂ ਜਨਸੰਖਿਆ ਰਹਿ ਗਈ, ਲੱਖਾਂ ਵਿੱਚ ਗਿਣਤੀ ਵਧਾਉਣ ਵਾਲੇ, ਪਿੰਡਾਂ ਦੇ ਪਿੰਡ ਲੋਕਾਈ ਦੇ ਗੁਰਮਤਿ ਦਾ ਪ੍ਰਚਾਰ ਪ੍ਰਸਾਰ ਕਰਕੇ ਸਿੰਘ ਸਜਾ ਦੇਣੇ ਸੰਤ ਅਤਰ ਸਿੰਘ ਮਹਾਰਾਜ ਮਸਤੂਆਣੇ ਵਾਲੇ, ਸਭ ਤੋਂ ਸਿਰਮੌਰ ਮਹਾਪੁਰਸ਼। ਇਉਂ ਸਮਝ ਲਓ ਸੰਤਾਂ ਵਿੱਚ ਅਵਤਾਰ ਗਿਣੇ ਗਏ ਮਹਾਤਮਾ, ਜਿਨ੍ਹਾਂ ਨੂੰ ਸਿੱਖਾਂ ਨੇ ਤੇ ਮੰਨਿਆ ਹੈ। ਜਦੋਂ ਦਿੱਲੀ ਜਲੂਸ ਨਿਕਲੇ, ਹਾਥੀ ਤੇ ਸਨ, ਤੋ ਮਹਾਪੁਰਸ਼ ਹਾਥੀ ਤੋਂ ਉਤਰੇ ਤੇ ਮੁਸਲਮਾਨ ਹਸਤ ਚੁੰਮਦੇ ਨੇ, ਹਿੰਦੂ ਚਰਨ ਚੁੰਮਦੇ ਨੇ। ਤੋ ਹਿੰਦੂਆਂ ਇਹ ਤਰਕ ਸਾਧਿਆ ਵੀ।